ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਰੁਫਾਤਵਾਦੀ ਸਰਕਾਰ ਚ ਆਹ ਦੇਖੋ ਜੀ ਪਾਗੋ ਪਾਗੋ ਹੋ ਗਿਆ ਨਜ਼ਾਰੇ ਆ ਗਏ ਨਜ਼ਾਰੇ ਜੀ ਨਜ਼ਾਰੇ ਇਹ ਕਦੇ ਸੋਚਿਆ ਨਹੀਂ ਜੀ ਵੀਰ ਸਾਨੂੰ ਮਾਨ ਪਾਣੀ ਪਹਚਾ ਦੂਗਾ ਓਰੇ ਅਸੀਂ ਤਾਂ ਮਾਨ ਦੀ ਫੋਟੋ ਲਾਈ ਆ ਜੀ ਓਰੇ ਆਹ ਟੇਲ ਤੇ ਖੜਾ ਜੀ ਸਾਡੇ ਲੱਵੇ ਹੁਣ ਪਾਣੀ ਪਹੁੰਚ ਰਿਹਾ ਜੀ ਬਹੁਤ ਖੁਸ਼ੀਆਂ ਦਾ ਸਾਨੂੰ ਜੀ ਪਾਣੀ ਸਾਡੇ ਲੱਵੇ ਪੜਾ ਚਾਓ ਚੜ ਰਿਹਾ ਜੀ ਮਾਨ ਸਿੰਘ ਜੀ ਖੁਸ਼ੀ ਚ ਵੀ ਸਾਡੇ ਲੱਵੇ ਵਧੀਆ ਪਾਣੀ ਆ ਰਿਹਾ ਜੀ ਦੇਖੋ ਜੀ ਹੁਣ ਪਾਣੀ ਦੇ ਨਜ਼ਾਰੇ ਆ ਰਹੇ ਨੇ ਜੀ ਆ ਦੇਖੋ ਉਹ ਹਟਮਾ ਦੇ ਸਰਕਾਰ ਦੇ ਵਿੱਚ ਸਾਨੂੰ ਪਾਣੀ ਨਹੀਂ ਮਿਲ ਰਿਹਾ ਜੀ ਪਹਿਲਾਂ 30 ਸਾਲ ਹੋ ਗਏ ਜੀ ਕਹਿੰਦੇ ਪਾਣੀ ਸਾਡੇ ਲਵੇ ਪਹੁੰਚਿਆ ਜੀ ਆ ਹੁਣ ਦੇਖੋ ਜੀ ਸ਼ੂਏ ਪੱਕੇ ਕਰਤੇ ਜੀ ਉਹਨੇ ਉਹਨੇ ਆਬੀ ਸਰਕਾਰ ਚ ਸਾਡੇ ਲਵੇ ਹੁਣ ਪਾਣੀ ਪਹੁੰਚਗਾ ਜੀ ਨਿਯਾਰ ਆ ਰਹੇ ਨੇ ਨਹੀਂ ਸਾਡੇ ਕੋਲੇ ਹੁਣ ਕੋਈ ਅਸੀਂ ਦਿਨ ਦਰ ਪਾਣੀ ਲੈ ਕੇ ਆਪਣਾ ਘਰੇ ਜਾ ਵਰਦੇ ਆ ਜੀ ਸਾਨੂੰ ਕੋਈ ਉਹ ਨਹੀਂ ਹੈਗਾ ਕਿ ਨਹੀਂ ਮੱਸਰ ਖਾਈ ਜਾਂਦਾ ਸੀ ਜੀ ਰਾਤਾਂ ਨੂੰ ਕਿਤੇ ਰਾਤਾਂ ਨੂੰ 12 ਵਜੇ ਕਰ 1 ਵਜੇ ਆਜੋ ਜੀ ਚਾਹੇ 3:00 ਵਜੇ ਆਜੋ ਕਿ ਲੱਟਾ ਪੋਹਦੇ ਫਿਰ ਜਾਂਦੇ ਤੇ ਆ ਦੇਖੋ ਜੀ भगवंत मानो जी देखा जी हाँ। जी जी जीरी हूं झोने लाने शुरू कर देने जी हांजी देखो जी हूं लगा जी पानी देखो जी साहे हूँ चलन लगे ती साल बाद ਮੰਗਦਾ ਹੋਈ ਨਖ ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ ਇਹ ਵੱਡੇ ਸੂਆਂ ਚ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ ਇਸੇ ਤਰ੍ਹਾਂ ਅ ਜਿੰਨੇ ਵੀ ਸੂਏ ਦੇਖ ਲੋ ਤੁਸੀਂ ਪੁਹਾਨੀਗੜ ਵਿੱਚ ਦੀ ਨਿਕਲਦਾ ਉਸ ਤੋਂ ਪਿੱਛੇ ਆਲੂਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ ਪਿੱਛੋਂ ਮਾਜੀ ਵਿੱਚ ਦੀ ਨਿਕਲਦੇ ਨੇ ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਆਂ ਦਾ ਪਾਣੀ ਲਾ ਕੇ ਤਰਤੀ ਹੇਠਲਾ ਪਾਣੀ ਬਚਾ ਕੇ ਲਾਹ ਲੈ ਰਹੇ ਨੇ ਪਹਿਲਾਂ ਸੋਤੇ ਦੇ ਵੀ ਟੇਲਾ ਤੱਕ ਪਾਣੀ ਪਹੁੰਚੂਗਾ ਇਦਾਂ ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ ਆ ਜਿਹੜੇ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ ਇੱਥੇ ਪੱਥਰ ਚੱਕਦੇ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ ਿੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ ਉਹਨਾਂ 'ਚ ਸੱਪਾਂ ਦੀਆਂ ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ ਉਜਾੜੇ ਬਣੇ ਪਏ ਸੀ ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ ਉਹਨੂੰ ਹੀ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ ਇੱਥੇ ਬਾਦੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀ ਗਏ ਇਹ ਜਿਹੀਆਂ ਗੱਲਾਂ ਕਿਸਾਨ ਨੂੰ ਇੱਕ ਵੱਡਾ ਲਾਭ ਦਿੱਤਾ ਹੈ ਬਿਲਕੁਲ ਬਹੁਤ ਸਭ ਕਿਸਾਨ ਨੂੰ ਤਾਂ ਜਿਹੜਾ ਹੈਗਾ ਲਾਭ ਹੈਗਾ ਦੇਖੋ ਜੇ ਆਪਾਂ ਧਰਤੀ ਹੇਠਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਹਰ ਇੱਕ ਪਰਿਵਾਰ ਨੂੰ ਲਾਭ ਹੈ ਚਾਹੇ ਉਹ ਦੁਕਾਨਦਾਰ ਹੈ ਚਾਹੇ ਕੋਈ ਜ਼ਮੀਂਦਾਰ ਹੈ ਚਾਹੇ ਕੋਈ ਪਰ ਨਾਲ ਜੁੜਿਆ ਹੋਇਆ ਹੈ ਚਾਹੇ ਕਿਸੇ ਵੀ ਜਗ੍ਹਾ ਤੇ ਉਹ ਜੁੜਿਆ ਹੋਇਆ ਆਪਾਂ ਇਹਨੂੰ ਕੱਲਾ ਕਿਸਾਨ ਨਾ ਸੋਚ ਕੇ ਹਟਿਏ ਕਿਸਾਨ ਨਾ ਸਮਝੀਏ ਕਿਉਂਕਿ ਪਾਣੀ ਹਰੇਕ ਦੇ ਲਈ ਆ ਸਭ ਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਦੇ ਲਈ ਆਪਾਂ ਦੇਖਿਆ ਕਿਸ ਤਰ੍ਹਾਂ ਜੰਗਲ ਸੁੱਕ ਰਹੇ ਨੇ ਬੂੰਦਾਂ ਬੂੰਦ-ਬੂੰਦ ਪਾਣੀ ਦੇ ਲਈ ਤਰਸ ਰਹੇ ਨੇ ਜੇ ਆਪਾਂ ਧਰਤੀ ਹੱਥਲਾ ਪਾਣੀ ਬਚਾਵਾਂਗੇ ਤਾਂ ਮੈਂ ਸਮਝਦਾ ਵੀ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਵਾਂਗੇ ਇਸੇ ਦੇਣਾ ਚਾਹੁੰ ਕਿ ਜਿਹੜਾ ਤੁਹਾਡੇ ਪਾਣੀ ਨਜ਼ਾਇਜ਼ ਹੈ ਤੇ ਬਹੁਤ ਗਲਤ ਤਰੀਕੇ ਨਾਲ ਵੀ ਮੋਟਰਾਂ ਦੀ ਬੋਥ ਦੇਖੋ ਮੈਂ ਕਿਸਾਨਾਂ ਨੂੰ ਇਹੋ ਮੈਸੇਜ ਦੇਣਾ ਚਾਹਨਾ ਕਿ ਮਾਨ ਸਾਹਿਬ ਨੇ ਜਿਹੜਾ ਤੁਹਾਨੂੰ ਵਾਦਾ ਕੀਤਾ ਸੀ 11 ਤਰੀਕ ਤੋਂ ਸੋਇਆਂ ਤੇ ਪਾਣੀ ਦੇਣ ਦਾ 15 ਤਰੀਕ ਤੋਂ ਬਿਜਲੀ ਦੇਣ ਦਾ ਉਹ ਬੜੇ ਮਤਲਬ ਮੈਂ ਕਹਿੰਦਾ ਵੀ ਬ੍ਰੀਕੀ ਢੰਗ ਨਾਲ ਲੱਗੇ ਹੋਏ ਨੇ ਤੁਸੀਂ ਕਦੇ ਵੀ ਇਹ ਨਾ ਸੋਚੋ ਜਿਵੇਂ ਆਪਣੀ ਇੱਕ ਆਦਤ ਬਣ ਜਾਂਦੀ ਹੈ ਨਾ ਵੀ ਯਾਰ ਮੈਂ ਆ ਚੀਜ਼ ਸਟੋਰ ਕਰਕੇ ਰੱਖ ਲਾਂ ਮੈਂ ਫਟਾਫਟ ਅੱਜ ਵੀ ਪਾਣੀ ਪਾਲਾਂ ਜਾਂ ਕੱਲ ਨੂੰ ਵੀ ਪਾਲਾਂ ਚਾਹੇ ਆਪਣੇ 10 ਦਿਨ ਨੂੰ ਚ ਫਸਲ ਲਾਉਣੀ ਹੈ ਆਪਾਂ ਪਾਣੀ ਦੀ ਦੁਰਵਰਤੋਂ ਕਰਾਈ ਜਾਂਦੇ ਆ ਆਪਾਂ ਇਸ ਚੀਜ਼ ਤੋਂ ਪਾਸਾ ਵੱਟਿਏ ਇਹ ਚੀਜ਼ ਤੋਂ ਆਪਾਂ ਲਾਂਬੇ ਹੋਈਏ ਆਪਾਂ ਪਾਣੀ ਦੀ ਬਚਤ ਕਰੀਏ ਇਹ ਪਾਣੀ ਕਿਤੇ ਨਹੀਂ ਜਾਂਦਾ ਤੁਹਾਡੇ ਨਾਲ ਜਿਹੜਾ ਵਾਦਾ ਕੀਤਾ ਇਹ ਇਸੇ ਤਰ੍ਹਾਂ ਹੀ ਰਹੂਗਾ ਆਪਾਂ ਇਹ ਪਾਣੀ ਦੀ ਦੁਰਵਰਤੋਂ ਨਾ ਕਰੀਏ ਜਿਹੜੇ ਜ਼ਿੰਮੇਦਾਰ ਨੂੰ ਕੋਈ ਮੋਟਰ ਦਾ ਬਟਨ ਦੱਬਣ ਦੀ ਲੋੜ ਹੈ ਉਹੀ ਦੱਬੇ ਨਹੀਂ ਇਹਨਾਂ ਸੋਇਆਂ ਦੀ ਇਹਨਾਂ ਇਸ ਪਾਣੀ ਦੀ ਚੰਗੀ ਤਰ੍ਹਾਂ ਵਰਤੋਂ ਕਰੇ you <laughs>